ਜਲਾਲਾਬਾਦ ਦੀ ਬਾਰ ਐਸੋਸੀਏਸ਼ਨ ਦੇ ਵਕੀਲਾਂ ਵੱਲੋਂ ਅੱਜ ਮੁਕੰਮਲ ਤੌਰ ਤੇ ਹੜਤਾਲ ਕੀਤੀ ਗਈ ਹੈ। ਇਸ ਮੌਕੇ ਤੇ ਜਦੋਂ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਇੱਕ ਵਕੀਲ ਭਾਈਚਾਰੇ ਤੇ ਹਮਲਾ ਕੀਤਾ ਗਿਆ ਸੀ, ਉਸ ਤੇ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਸਨ ਅਤੇ ਉਸ ਦੀ ਲੱਤ ਕੱਟੀ ਗਈ ਹੈ, ਪਰ ਜਲਾਲਾਬਾਦ ਦਾ ਪੁਲਿਸ ਪ੍ਰਸ਼ਾਸਨ ਨੇ ਅਜੇ ਤੱਕ ਕੋਈ ਵੀ ਬੰਦਾ ਅਰੈਸਟ ਨਹੀਂ ਕੀਤਾ ਅਤੇ ਦੋਸ਼ੀ ਸਾਰੇ ਫਰਾਰ ਹਨ।
ਡੀਐਸਪੀ ਜਲਾਲਾਬਾਦ ਮੁਰਦਾਬਾਦ, ਮੁਰਦਾਬਾਦ। ਐਸਐਚਓ ਜਲਾਲਾਬਾਦ ਮੁਰਦਾਬਾਦ, ਮੁਰਦਾਬਾਦ। ਐਸਡੀਐਮ ਜਲਾਲਾਬਾਦ ਮੁਰਦਾਬਾਦ, ਮੁਰਦਾਬਾਦ। ਜਲਾਲਾਬਾਦ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ।
ਉਹਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ। ਜਿਹੜੇ ਉਹ ਸਾਡੇ ਐਡਵੋਕੇਟ ਨੇ, ਉਹ ਹਾਈ ਕੋਰਟ ਮੂਵ ਕੀਤਾ, ਉੱਥੋਂ ਉਹਨਾਂ ਨੂੰ ਜਿਹੜਾ ਡਾਇਰੈਕਸ਼ਨ ਹੋਈ, ਡਾਇਰੈਕਸ਼ਨ ਤੇ ਵੀ ਪੁਲਿਸ ਨੇ ਇੱਥੋਂ ਤੱਕ ਕਿ ਬੇਲੇਬਲ ਆਫੈਂਸ ਤੇ ਪਰਚਾ ਕੀਤਾ। ਉਦੋਂ ਵੀ ਅਸੀਂ ਧਰਨਾ ਦਿੱਤਾ, ਧਰਨੇ ਤੇ ਇਹਨਾਂ ਨੇ 380 ਦੀ ਰਪਟ ਪਾਈ ਜਿਹੜੀ ਜੀ, ਉਹਦੇ ਜਿਹੜੇ ਅਕਿਊਜ਼ਡ ਨੇ ਅੱਜ ਤੱਕ ਨਾ ਤਾਂ ਉਹਨਾਂ ਨੂੰ ਕੋਈ ਅਰੈਸਟ ਕੀਤਾ ਹੈ, ਨਾ ਹੀ ਉਹਨਾਂ ਦਾ ਸਮਾਨ ਅੱਜ ਤੱਕ ਵਾਪਸ ਮੋੜਿਆ ਗਿਆ ਜੀ।
ਨਹੀਂ, ਇਹ ਵਕੀਲ ਭਾਈਚਾਰੇ ਨਾਲ ਕਿਉਂ, ਇਹਨਾਂ ਨੂੰ ਪਤਾ ਨਹੀਂ ਵਕੀਲ ਭਾਈਚਾਰਾ ਜਿਹੜਾ ਵੀ ਇੱਕ ਇਨਸਾਫ ਵੀ ਦਵਾਉਂਦਾ ਹੈ, ਜਿਹੜੇ ਲੋਕਾਂ ਦੇ ਨਾਲ ਜੋ ਵੀ ਵਿਤਕਰੇ ਹੁੰਦੇ ਨੇ, ਪਰ ਤੁਹਾਡੇ ਨਾਲ ਕਿਉਂ ਯਾਰ? ਤੁਹਾਡੇ ਇੱਕ ਵਕੀਲ ਭਾਈਚਾਰੇ ਤੇ ਜਿਹੜਾ ਹਮਲਾ ਕੀਤਾ ਗਿਆ, ਉਹਦੇ ਤੇ ਗੋਲੀ ਚਲਾਈ ਗਈ, ਉਹਦੇ ਛੋਟੇ ਛੋਟੇ ਬੱਚੇ ਨੇ, ਉਹਦੇ ਪਰਿਵਾਰ ਦੀ ਜਿਹੜੀ ਹੈ ਲੱਤ ਵੀ ਕੱਟੀ ਗਈ ਹੈ। ਤੇ ਅਜੇ ਤੱਕ ਜਿਹੜੇ ਜਲਾਲਾਬਾਦ ਦੇ ਤੋਂ ਤਾਂ ਪ੍ਰਸ਼ਾਸਨ ਹੈ, ਉਹ ਆਵਦੇ ਆਪ ਨੂੰ ਬੜਾ ਸਮਾਜ ਸੇਵੀ ਕਹਿੰਦਾ ਹੈ, ਪਰ ਉਹ ਇਹਨਾਂ ਦੀ ਸਮਾਜ ਸੇਵੀ ਕਿੱਥੇ ਗਈ ਇਸ ਮਸਲੇ ਦੇ ਵਿੱਚ?
ਉਹੀ ਸਾਡੀ ਸਮਝ ਤੋਂ ਬਾਹਰ ਹੈ ਜੀ। 10-10 ਦਿਨ ਦਾ ਟਾਈਮ ਇਹਨਾਂ ਕਰਕੇ ਵੀ ਸਾਨੂੰ 10 ਦਿਨ ਦਾ ਟਾਈਮ ਦਿਓ, ਅਸੀਂ ਅਰੈਸਟ ਕਰ ਲਾਂਗੇ। ਅੱਜ 2 ਮਹੀਨੇ ਬੀਤ ਚੁੱਕੇ ਨੇ। ਸਾਨੂੰ ਤਾਂ ਹੀ ਇਹ ਨੌਬਤ ਆਈ ਧਰਨਾ ਲਾਉਣ ਦੀ ਵੀ ਸਾਡੀ ਸੁਣਵਾਈ ਨਹੀਂ ਤੇ ਆਮ ਜਨਤਾ ਦੀ ਸੁਣਵਾਈ ਕਿੱਥੋਂ ਹੋਵੇਗੀ? ਇੱਕ ਵਕੀਲ ਜਿਹੜੀ ਪੜ੍ਹੀ ਲਿਖੀ ਜਮਾਤ ਹੈ, ਜਿੰਨਾ ਅਸੀਂ ਦੂਜਿਆਂ ਨੂੰ ਇਨਸਾਫ ਦਿਵਾਉਣਾ ਹੁੰਦਾ ਹੈ, ਸਾਨੂੰ ਖੁਦ ਇਨਸਾਫ ਲੈਣ ਲਈ ਧਰਨੇ ਲਗਾਉਣੇ ਪੈ ਰਹੇ ਨੇ, ਤੇ ਅਸੀਂ ਦੂਜਿਆਂ ਨੂੰ ਫਿਰ ਕੀ ਇਨਸਾਫ ਦੀ ਆਸ ਰੱਖਾਂਗੇ ਜਿਹੜੀ ਇਹਨੂੰ ਪੁਲਿਸ ਤੋਂ?
ਜੇ ਪੁਲਿਸ ਪ੍ਰਸ਼ਾਸਨ ਇਸ ਧਰਨੇ ਅੱਜ ਤੁਸੀਂ ਬੈਠੇ ਹੈ, ਫਿਰ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਨਹੀਂ ਮੰਨਦਾ, ਜੇ ਨਹੀਂ ਬੰਦੇ ਅਰੈਸਟ ਕਰਦਾ, ਤੇ ਅਗਲੀ ਤੁਹਾਡੀ ਜਿਹੜੀ ਕਾਰਵਾਈ ਕੀ, ਕੀ ਪ੍ਰਸ਼ਾਸਨ ਅੱਗੇ ਲੈ ਕੇ ਤੁਸੀਂ ਜਾਓਗੇ ਤੁਸੀਂ ਅਗਲਾ ਮਸਲਾ?
ਅਗਲੀ ਸਾਡੀ ਇਹ ਵੀ ਕੱਲ੍ਹ ਨੂੰ ਅਸੀਂ ਡਿਸਟ੍ਰਿਕਟ ਦੀ ਹੜਤਾਲ ਦੀ ਕਾਲ ਕਰਾਂਗੇ ਜੀ। ਉਸ ਤੋਂ ਬਾਅਦ ਅਸੀਂ ਜੇ ਨਹੀਂ ਸਾਡੀ ਸੁਣਵਾਈ ਹੁੰਦੀ, ਅਸੀਂ ਸਟੇਟ ਲੈਵਲ ਕਾਲ ਵੀ ਕਰਾਂਗੇ ਜੀ। ਤੇ ਅਸੀਂ ਤਾਂ ਓਨਾ ਚਿਰ ਅਸੀਂ ਧਰਨੇ ਤੇ ਬੈਠੇ ਹਾਂ ਜਿੰਨਾ ਚਿਰ ਸਾਡੇ ਜਿਹੜੇ ਅਕਿਊਜ਼ਡ ਅਰੈਸਟ ਨਹੀਂ ਕੀਤੇ ਜਾਂਦੇਗੇ।
ਇਸ ਤੋਂ ਇਲਾਵਾ ਹੋਰ ਕੋਈ ਚੱਕਾ ਜਾਮ ਵਗੈਰਾ ਤਾਂ ਨਹੀਂ ਕਰਨਾ ਕਿਸ ਤਰ੍ਹਾਂ ਦਾ?
ਅਸੀਂ ਅੱਗੇ ਆਉਣ ਵਾਲੇ ਟਾਈਮ 'ਚ ਆਪਦਾ ਰਣਨੀਤੀ ਬਣਾਵਾਂਗੇ, ਸਾਰੀ ਮੀਟਿੰਗ ਕਰਕੇ ਬਾਰ ਦੀ, ਜੋ ਬਾਰ ਸਾਡੀ ਫੈਸਲਾ ਕਰੇਗੀ, ਅਸੀਂ ਉਸ ਹਿਸਾਬ ਨਾਲ ਚੱਲਾਂਗੇ ਜੀ।